ਵਟਾਇਆ। ਮਾਇਆ ਤੁਧ ਨੇੜ ਨਾ ਆਵੇ, ਨਿਰੰਕਾਰ ਦਾ ਸਾਇਆ ਸੱਚੇ ਭਾਇਆ। ਆਦਿ ਨਿਰੰਜਨ ਹੈ ਗੁਰੂ ਨਾਨਕ, ਧਾਰ ਕੇ ਮੂਰਤ ਜਗ ਆਇਓ। ਲੋਕ ਸੁਣਿਓ ਪਰਲੋਕ ਸੁਣਿਓ, ਬਿਰਧ ਲੋਕ ਸੁਣਿਓ, ਸਭ ਦਰਸ਼ਨ ਪਾਇਓ। ਸੰਗਤ ਪਾਰ ਉਤਾਰਨ ਕੋ ਗੁਰੂ ਨਾਨਕ ਸਾਹਿਬ ਪੰਥ ਚਲਾਇਓ। ਵਾਹਿਗੁਰੂ ਗੁਰੂ ਨਾਨਕ ਸਾਹਿਬ ਧਾਰ ਕੇ ਮੂਰਤ ਜਗ ਆਇਓ, ਧਾਰ ਕੇ ਮੂਰਤ ਜਗ ਆਇਓ। ਸੁਣੀ ਪੁਕਾਰ ਦਤਾਰ ਪ੍ਰਭੂ ਗੁਰੂ ਨਾਨਕ ਜਗ ਮਾਹਿ ਪਠਾਇਆ। ਚਰਨ ਧੋਏ ਰਹਿ ਰਾਸ ਕਰ ਚਰਨਾ ਅੰਮ੍ਰਿਤ ਸਿਖਾ ਪਿਲਾਇਆ। ਪਾਰ ਬ੍ਰਹਮ ਪੂਰਨ ਬ੍ਰਹਮ ਕਲ ਯੁਗ ਅੰਦਰ ਇੱਕ ਦ੍ਰਿਸ਼ਟਾਇਆ। ਕਲ ਯੁਗ ਅੰਦਰ ਇੱਕ ਦਿਖਾਇਆ, ਚਾਰੇ ਪਹਿਰ ਧਰਮ ਦੇ ਚਾਰ ਵਰਨ ਇੱਕ ਵਰਨ ਕਰਾਇਆ। ਰਾਣਾ ਰੰਕ ਬਰਾਬਰੀ ਪੈਰੀ ਪਵਨਾ ਜਗ ਵਰਤਾਇਆ। ਉਲਟਾ ਖੇਲ ਬ੍ਰਹਮ ਦਾ ਪੈਰਾ ਉੱਪਰ ਸੀਸ ਨਵਾਇਆ। ਕਲਯੁਗ ਬਾਪੇ ਤਾਰਿਆ ਸਤਨਾਮ ਪੜ ਮੰਤਰ ਸੁਨਾਇਆ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਸਤਜੁਗ ਤ੍ਰੇਤਾ ਦੁਆਪਰ ਬਤੀਤ ਪਏ, ਆਇਓ ਕਲੂ ਕਾਲ ਜਗ ਧਰਮ ਨਸਾਇਓ ਹੈ। ਸਤਜੁਗ ਤ੍ਰੇਤਾ ਦੁਆਪਰ ਬਤੀਤ ਪਏ, ਆਇਓ ਕਲੂ ਕਾਲ ਜਗ ਧਰਮ ਨਸਾਇਓ ਹੈ। ਪਾਪਨ ਕੇ ਪਾਰ ਕਰ ਧਰਤੀ ਪੁਕਾਰ ਉਠ ਆਇਓ ਪ੍ਰਾਨਨਾਥ ਹਮ ਬੜੋ ਦੁਖ ਪਾਇਓ ਹੈ। ਪਾਪਨ ਕੇ ਪਾਰ ਕਰ ਧਰਤੀ ਪੁਕਾਰ ਉਠ ਆਇਓ ਪ੍ਰਾਨਨਾਥ ਹਮ ਬੜੋ ਦੁਖ ਪਾਇਓ ਹੈ। ਸੁਣ ਕੇ ਬੇਨੰਤੀ ਸਾਧ ਸੰਤਨ ਕੀ ਰਚਾ ਕਰ, ਵੇਦੀਆਂ ਕੀ ਵੰਸ ਮੈਂ ਡੇਰਾ ਆਣ ਲਾਇਓ ਹੈ। ਸੁਣ ਕੇ ਬੇਨਤੀ ਸਾਧ ਸੰਤਨ ਕੀ ਰਚਾ ਕਰ, ਵੇਦੀਆਂ ਕੀ ਵੰਸ ਮੈਂ ਡੇਰਾ ਆਣ ਲਾਇਓ ਹੈ।
ਕਾਰਨ ਕਰਨ ਜਗ ਤਾਰਨ ਤਰਨ ਹਰ ਧੰਨ ਗੁਰੂ ਨਾਨਕ ਸਰੂਪ ਧਾਰਿ ਆਇਓ ਹੈ। ਕਾਰਨ ਕਰਨ ਜਗ ਤਾਰਨ ਤਰਨ ਹਰ ਧੰਨ ਗੁਰੂ ਨਾਨਕ ਸਰੂਪ ਧਾਰਿ ਆਇਓ ਹੈ। ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋ ਜਗ ਮੰਡਲ ਕਰਿਓ। ਵਾਹਿਗੁਰੂ ਗੁਰੂ ਨਾਨਕ ਸਾਹਿਬ, ਵਾਹਿਗੁਰੂ ਗੁਰੂ ਨਾਨਕ ਸਾਹਿਬ, ਤਾਰ ਕੇ ਮੂਰਤ ਜਗ ਆਇਓ। ਨੂਰੀ ਮੁਖੜੇ ਤੇ ਪੈਂਦੇ ਲਿਸ਼ਕਾਰੇ, ਧਰਤੀ ਤੇ ਰੱਬ ਆ ਗਿਆ। ਨੂਰੀ ਮੁਖੜੇ ਤੇ ਪੈਂਦੇ ਲਿਸ਼ਕਾਰੇ, ਧਰਤੀ ਤੇ ਰੱਬ ਆ ਗਿਆ।
ਨੂਰੀ ਮੁਖੜੇ ਤੇ ਪੈਂਦੇ ਲਿਸ਼ਕਾਰੇ, ਧਰਤੀ ਤੇ ਰੱਬ ਆ ਗਿਆ। ਮੁਖੜੇ ਤੇ ਪੈਂਦੇ ਲਿਸ਼ਕਾਰੇ, ਧਰਤੀ ਤੇ ਰੱਬ ਆ ਗਿਆ।
ਨੂਰੀ ਮੁਖੜੇ ਤੇ ਪੈਂਦੇ ਲਿਸ਼ਕਾਰੇ, ਧਰਤੀ ਤੇ ਰੱਬ ਆ ਗਿਆ। ਨੂਰੀ ਮੁਖੜੇ ਤੇ ਪੈਂਦੇ ਲਿਸ਼ਕਾਰੇ, ਧਰਤੀ ਤੇ ਰੱਬ ਆ ਗਿਆ।
ਮੁਖੜੇ ਤੇ ਪੈਂਦੇ ਲਿਸ਼ਕਾਰੇ, ਧਰਤੀ ਤੇ ਰੱਬ ਆ ਗਿਆ। ਮੁਖੜੇ ਤੇ ਪੈਂਦੇ ਲਿਸ਼ਕਾਰੇ, ਧਰਤੀ ਤੇ ਰੱਬ ਆ ਗਿਆ।
ਧਰਤੀ ਤੇ ਰੱਬ ਆ ਗਿਆ, ਧਰਤੀ ਤੇ ਰੱਬ ਆ ਗਿਆ।
ਧਰਤੀ ਤੇ ਰੱਬ ਆ ਗਿਆ, ਧਰਤੀ ਤੇ ਰੱਬ ਆ ਗਿਆ।
ਧਰਤੀ ਤੇ ਰੱਬ ਆ ਗਿਆ, ਧਰਤੀ ਤੇ ਰੱਬ ਆ ਗਿਆ।
ਧਰਤੀ ਤੇ ਰੱਬ ਆ ਗਿਆ, ਧਰਤੀ ਤੇ ਰੱਬ ਆ ਗਿਆ।
ਮੁਖੜੇ ਤੇ ਪੈਂਦੇ ਲਿਸ਼ਕਾਰੇ, ਧਰਤੀ ਤੇ ਰੱਬ ਆ ਗਿਆ। ਨੂਰੀ ਮੁਖੜੇ ਤੇ ਪੈਂਦੇ ਲਿਸ਼ਕਾਰੇ, ਧਰਤੀ ਤੇ ਰੱਬ ਆ ਗਿਆ।
ਨੂਰੀ ਮੁਖੜੇ ਤੇ ਪੈਂਦੇ ਲਿਸ਼ਕਾਰੇ, ਧਰਤੀ ਤੇ ਰੱਬ ਆ ਗਿਆ। ਮੁਖੜੇ ਤੇ ਪੈਂਦੇ ਲਿਸ਼ਕਾਰੇ, ਧਰਤੀ ਤੇ ਰੱਬ ਆ ਗਿਆ।
ਤੂੰ ਰੱਬ ਸਾਈਂ ਮੇਰਾ ਗੁਰੂ ਨਾਨਕ ਸਦਵਾਇਆ, ਨੂਰੋ ਨੂਰ ਹੋਏ ਸਵਾਰ ਜਾਂ ਧਰਤੀ ਤੇ ਆਇਆ। ਆਖੋ ਗੁਰੂ ਖੁੱਲਾ ਤਾਈ ਅੱਜ ਖਿੜੋ ਜੀ ਸਾਰੇ, ਸੱਚੇ ਸ਼ਬਦ ਸੁਨਾਵਣ ਆਏ ਧੰਨ ਗੁਰੂ ਨਾਨਕ ਪਿਆਰੇ।
ਪਿਆਰੇ
ਇਹ ਮੁੱਢ ਕਦੀਮ ਦੀ ਰੀਤ ਤੇਰੀ ਹੁੰਦੇ ਸ਼ੁਰੂ ਤੋਂ ਸ਼ੁਰੂ ਅਵਤਾਰ ਆਏ। ਜਦੋਂ ਜਦੋਂ ਬੰਦੀ ਔਖੀ ਬੰਦਿਆਂ ਤੇ ਤਦੋਂ ਤਦੋਂ ਹੀ ਕਰਨ ਉਧਾਰ ਆਏ। ਰਾਮਚੰਦ ਸੁਆਮੀ ਕਾਰਨ ਕਰਨ ਕਾਰਨ ਵਸ ਹੋ ਕੇ ਰਾਵਣ ਮਾਰ ਆਏ।
ਆਏ
ਭਗਤਾਂ ਦੇ ਦੁੱਖ ਨਿਵਾਰਨੇ ਨੂੰ ਕਮਲੀ ਕ੍ਰਿਸ਼ਨ ਮੁਰਾਰ ਆਏ।
ਆਏ ਆਏ
ਜਦੋਂ ਦੁਖੀ ਕੀਤੇ ਹਿੰਦੂ ਜ਼ਾਲਮਾਂ ਨੇ ਤਦੋਂ ਆਪ ਨਾਨਕ ਨਿਰੰਕਾਰ ਆਏ।
ਆਏ
ਜਦੋਂ ਜੰਗ ਦੇ ਯੁੱਧ ਦਾ ਵਕਤ ਆਇਆ ਤਦੋਂ ਪਕੜ ਖੰਡਾ ਕਲਗੀ ਧਾਰ ਆਏ।
ਕਲਗੀ ਧਾਰ ਆਏ।
ਪਹਿਲੇ ਥਾ ਨਿਰੰਕਾਰ, ਫਿਰ ਆਕਾਰ ਹੋ ਗਿਆ, ਏਕ ਸੇ ਪੁਰਨਾ ਥਾ ਦੋ ਚਾਰ ਹੋ ਗਿਆ, ਦੋ ਚਾਰੋਂ ਕੀ ਗਿਣਤੀ ਵਧੀ ਤੋ ਹਜ਼ਾਰ ਹੋ ਗਿਆ, हजारों की पैदाइश से संसार हो गया, संसार पापों में फंसा तो अंधार हो गया। इस अंधार मेटने के लिए श्री गुरु नानक साहिब अवतार हो गया। ਦਰਸ਼ਨ ਜਿਸਦੇ ਕੀਤਿਆਂ ਭੁੱਖ ਉਤਰੇ, ਰੂਪ ਰੂਪ ਰੱਬ ਦਾ ਧਾਰ ਅਵਤਾਰ ਆਇਆ। ਨੈਣਾਂ ਵਿੱਚੋਂ ਨਾਮ ਦੀ ਲੈ ਮਸਤੀ, ਨਾਮ ਨਾਨਕ ਰਖ ਨਿਰੰਕਾਰ ਆਇਆ। ਹੋ ਜਾਏ ਸੱਚ ਦਾ ਚਾਨਣ ਸੰਸਾਰ ਉੱਤੇ, ਝੂਠ ਪਾਪ ਦਾ ਦੂਰ ਕਰਨ ਅੰਧਾਰ ਆਇਆ। ਮੈਂ ਸਦਕੇ ਜਾਵਾਂ ਵੀਰ ਨਾਨਕੀ ਦੇ, ਹਾਂ ਮੈਂ ਸਦਕੇ ਜਾਵਾਂ ਵੀਰ ਨਾਨਕੀ ਦੇ, ਗੁਰੂ ਨਾਨਕ ਜਗ ਤੇ ਕਰਨ ਉਪਕਾਰ ਆਇਆ। ਨੂਰੀ ਮੁਖੜੇ ਤੇ ਪੈਂਦੇ ਲਸ਼ਕਾਰੇ, ਧਰਤੀ ਤੇ ਰੱਬ ਆ ਗਿਆ। ਨੂਰੀ ਮੁਖੜੇ ਤੇ ਪੈਂਦੇ ਲਸ਼ਕਾਰੇ, ਧਰਤੀ ਤੇ ਰੱਬ ਆ ਗਿਆ।
ਨੂਰੀ ਮੁਖੜੇ ਤੇ ਪੈਂਦੇ ਲਿਸ਼ਕਾਰੇ, ਧਰਤੀ ਤੇ ਰੱਬ ਆ ਗਿਆ। ਮੁਖੜੇ ਤੇ ਪੈਂਦੇ ਲਿਸ਼ਕਾਰੇ, ਧਰਤੀ ਤੇ ਰੱਬ ਆ ਗਿਆ।
ਨੂਰੀ ਮੁਖੜੇ ਤੇ ਪੈਂਦੇ ਲਸ਼ਕਾਰੇ, ਧਰਤੀ ਤੇ ਰੱਬ ਆ ਗਿਆ। ਨੂਰੀ ਮੁਖੜੇ ਤੇ ਪੈਂਦੇ ਲਸ਼ਕਾਰੇ, ਧਰਤੀ ਤੇ ਰੱਬ ਆ ਗਿਆ।
ਮੁਖੜੇ ਤੇ ਪੈਂਦੇ ਲਿਸ਼ਕਾਰੇ, ਧਰਤੀ ਤੇ ਰੱਬ ਆ ਗਿਆ। ਮੁਖੜੇ ਤੇ ਪੈਂਦੇ ਲਿਸ਼ਕਾਰੇ, ਧਰਤੀ ਤੇ ਰੱਬ ਆ ਗਿਆ।
ਧਰਤੀ ਤੇ ਰੱਬ ਆ ਗਿਆ, ਧਰਤੀ ਤੇ ਰੱਬ ਆ ਗਿਆ,
ਧਰਤੀ ਤੇ ਰੱਬ ਆ ਗਿਆ, ਧਰਤੀ ਤੇ ਰੱਬ ਆ ਗਿਆ,
ਧਰਤੀ ਤੇ ਰੱਬ ਆ ਗਿਆ, ਧਰਤੀ ਤੇ ਰੱਬ ਆ ਗਿਆ।
ਧਰਤੀ ਤੇ ਰੱਬ ਆ ਗਿਆ, ਧਰਤੀ ਤੇ ਰੱਬ ਆ ਗਿਆ।
ਮੁਖੜੇ ਤੇ ਪੈਂਦੇ ਲਿਸ਼ਕਾਰੇ, ਧਰਤੀ ਤੇ ਰੱਬ ਆ ਗਿਆ। ਨੂਰੀ ਮੁਖੜੇ ਤੇ ਪੈਂਦੇ ਲਿਸ਼ਕਾਰੇ, ਧਰਤੀ ਤੇ ਰੱਬ ਆ ਗਿਆ।
ਮੁਖੜੇ ਤੇ ਪੈਂਦੇ ਲਿਸ਼ਕਾਰੇ, ਧਰਤੀ ਤੇ ਰੱਬ ਆ ਗਿਆ।
ਨੂਰੀ ਮੁਖੜੇ ਤੇ ਪੈਂਦੇ ਲਿਸ਼ਕਾਰੇ, ਧਰਤੀ ਤੇ ਰੱਬ ਆ ਗਿਆ।